ਹਾਂਜੀ ਵੈਦ ਜੀ, ਅੱਜ ਕੱਲ੍ਹ ਦੇਖਿਆ ਕਿ ਨਾ ਤੁਹਾਡੀਆਂ ਵੀਡੀਓ ਕਾਪੀ ਕਰ ਲੈਂਦੇ ਆ ਲੋਕ, ਕਾਪੀ ਕਰਕੇ ਉਹਦੇ ਤੇ ਆਪ ਦਾ ਪਾ ਲੈਂਦੇ ਆ। ਜਿਵੇਂ ਉਹ ਕੋਈ ਜਗਮੋਹਨ ਵੈਦ ਜੋਈਆਂ ਉਹ ਪਾਈ ਫਿਰਦਾ, ਉਹਨੇ ਫੋਨ ਨੰਬਰ ਵੀ ਆਪਦਾ ਵੀਡੀਓ ਤੇ ਪਾ ਲਿਆ ਤੁਹਾਡੇ ਵਾਲੇ ਤੇ, ਤੇ ਨਾਮ ਵੀ ਆਪਦਾ ਲਿਖ ਲਿਆ, ਤੇ ਜਦੋਂ ਕੋਈ ਫੋਨ ਕਰਦਾ ਉਹ ਬੰਦਾ ਕਹਿ ਦਿੰਦਾ ਵੀ ਮੈਂ ਕੋਰੀਅਰ ਪਾ ਦੂੰ, ਫਲਾਨੇ ਥਾਂ ਮਿਲੂੰ, ਧਮਕੇ ਥਾਂ ਮਿਲੂੰ। ਇਹ ਚੀਜ਼ਾਂ ਨੇ, ਇਹਦੇ ਬਾਰੇ ਤੁਸੀਂ ਚਾਨਣਾ ਪਾਓ।
ਮੈਂ ਕੁਦਰਤ ਦਾ ਵੈਦ ਸੁਖਮਿੰਦਰ ਦਿਓਲ ਬੋਲਦਾ।
ਮਹਿਲ ਕਲਾਂ ਬੱਸ ਸਟੈਂਡ ਦੇ ਪਿੱਛੇ ਗੋਲਡਨ ਕਲੋਨੀ ਪਚਾਨਵੇਂ ਨੰਬਰ ਦੁਕਾਨ ਦੇ ਵਿੱਚ ਇਹਨਾਂ ਦਾ clinic ਬਣਿਆ ਹੋਇਆ ਜੀ। ਇਹ ਬਾਰਾਂ ਵਜੇ ਤੋਂ ਲਾ ਕੇ ਤਿੰਨ ਵਜੇ ਤੱਕ ਬਹਿੰਦੇ ਨੇ ਉੱਥੇ, ਤੇ ਵੀਰਵਾਰ ਦੀ ਛੁੱਟੀ ਰੱਖਦੇ ਆ, ਸ਼ੁੱਕਰਵਾਰ ਨੂੰ ਮਿਰਗੀ ਮਾਈਗ੍ਰੇਨ ਦਾ ਫ੍ਰੀ ਕੈਂਪ। ਇਹ ਇੱਕ ਜਗ੍ਹਾ ਹੀ ਬਹਿੰਦੇ ਆ, ਇੱਕ ਜਗ੍ਹਾ ਹੀ ਮਿਲਦੇ ਆ, ਉੱਥੇ ਹੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਜੀ ਨੰਬਰ ਦੱਸ ਦਿਓ ਆਪਦਾ ਫੋਨ ਨੰਬਰ।
ਹਾਂਜੀ, ਮੇਰੇ ਦੋ ਹੀ ਨੰਬਰ ਨੇ ਜੀ। ਇੱਕ ਹੈਗਾ ਅਠਾਨਵੇਂ ਇੱਕ ਚੁਰੰਜਾ ਜ਼ੀਰੋ ਅਠਾਨਵੇਂ ਬਾਨਵੇਂ, ਦੂਜਾ ਹੈਗਾ ਨੱਬੇ ਦੋ ਸੌ ਛੱਤੀ ਛੇ ਹਜ਼ਾਰ ਇੱਕ।
ਚਲੋ ਠੀਕ ਹੈ ਜੀ, ਇਹਨਾਂ ਦੇ ਇੱਕੋ ਹੀ ਥਾਂ ਤੇ ਹੈ ਜੀ clinic ਹੈਗਾ। ਠੱਗੀ ਤੋਂ ਬਚੋ, ਵੱਧੋ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਡੁਪਲੀਕੇਸੀ ਤੋਂ ਬਚ ਜਾਣ।
ਹੋਰ ਮੇਰੀ ਕਿਤੇ ਕੋਈ ਦੁਕਾਨ ਨਹੀਂ, ਸਿਰਫ ਮੈਂ ਮਹਿਲ ਕਲਾਂ ਫੇਸ ਟੂ ਫੇਸ ਦੇਖ ਕੇ ਹੀ ਮੈਂ ਦਵਾਈ ਦਿੰਦਾ। ਬਾਕੀ ਰਹੀ ਕੋਰੀਅਰ, ਤਾਂ ਮੈਂ ਲੋਕਾਂ ਨੂੰ ਆਮ ਹੀ ਕਹਿ ਦਿੰਦਾ ਵੀ ਭਾਈ ਕੋਰੀਅਰ 'ਤੇ ਠੱਗੀ ਹੈ, ਇਸ ਵਾਸਤੇ ਠੱਗੀ ਤੋਂ ਬਚੋ। ਜਿਹੜੇ ਮੇਰੇ ਦੋ ਹੀ ਨੰਬਰ ਮੇਰੇ ਦੋ ਹੀ ਨੰਬਰ ਨੇ, ਅਠਾਨਵੇਂ ਇੱਕ ਚੁਰੰਜਾ ਜ਼ੀਰੋ ਅਠਾਨਵੇਂ ਬਾਨਵੇਂ ਅਤੇ ਇੱਕ ਹੈਗਾ ਨੰਬਰ ਪਚਾ ਨੱਬੇ ਦੋ ਸੌ ਛੱਤੀ ਛੇ ਹਜ਼ਾਰ ਇੱਕ।
ਹੂੰ
ਇਹ ਦੋ ਮੇਰੇ ਨੰਬਰ ਨੇ, ਇਹਨਾਂ 'ਤੇ ਸਾਡੇ ਨਾਲ ਸੰਪਰਕ ਕਰੋ।
ਹੂੰ
ਬਾਕੀ ਜੇ ਕੋਈ ਮੇਰੀ ਵੀਡੀਓ ਮੇਰੇ ਮੂੰਹ ਦੀ ਫੋਟੋ ਦੇ ਉੱਤੇ ਕਈ ਵਾਰੀ ਲਾ ਕੇ ਹੋਰ ਵੀਡੀਓ ਬਣਾਈ ਜਾਂਦੇ ਨੇ, ਤਾਂ ਉਹ ਜਾਅਲੀ ਨੇ, ਪਤਾ ਨਹੀਂ ਕਿਸੇ ਨੂੰ ਕੀ ਦੇ ਦੇਣਗੇ, ਕੀ ਉਹ ਦੇ ਕੇ ਖਰਾਬ ਕਰਨਗੇ ਜਾਂ ਕੀ ਠੀਕ ਕਰਨਗੇ, ਰੱਬ ਜਾਣਦਾ। ਇਸ ਵਾਸਤੇ ਤੁਸੀਂ ਨਕਲਚੀਆਂ ਤੋਂ ਬਚੋ। ਅੱਜ ਕੱਲ੍ਹ ਨਕਲ ਬਹੁਤ ਹੋ ਗਈ, ਵੈਦਪਣਾ ਹਰੇਕ ਕਹੀ ਜਾਂਦਾ ਮੈਂ ਵੈਦ ਹਾਂ, ਮੈਂ ਵੈਦ ਹਾਂ। ਦੇਖੋ ਜੀ, ਵੈਦ ਬਣਨ ਖਾਤਰ ਬਹੁਤ ਤਪ ਕਰਨਾ ਪੈਂਦਾ। ਜਿੰਨਾ ਚਿਰ ਗੁਰੂ ਕਿਸੇ ਨੂੰ ਕੋਈ ਗਿਆਨ ਹੀ ਨਹੀਂ ਦਿੰਦਾ, ਉਨਾ ਚਿਰ ਵੈਦ ਬਣ ਨਹੀਂ ਸਕਦਾ।
ਹੈ ਜੀ, ਹੁਣ ਜਿਹੜੀ ਇਹ ਤੁਹਾਡੀ ਵੀਡੀਓ ਜਾਲੀ ਪਾਈ, ਉਹਦੇ ਤੇ ਕਾਪੀਰਾਈਟ ਦਾ ਕਾਰਵਾਈ ਕਰੋਗੇ ਤੁਸੀਂ?
ਹਾਂਜੀ ਮਹਾਰਾਜ, ਉਹਤੇ ਕਾਪੀਰਾਈਟ ਦਾ ਕਾਰਵਾਈ ਬਕਾਇਦਾ ਹੋਊਗੀ, ਥਾਣੇ ਤੱਕ ਸਾਰੇ ਕਾਪੀਰਾਈਟ ਹੋਊਗਾ ਉਹਦਾ ਫਿਰ।
ਕੋਰਟ 'ਚ ਕੇਸ ਲਗਾਉਂਗੇ ਉਹਦੇ ਲਈ? ਹੁਣ
ਹਾਂਜੀ, ਕੋਰਟ 'ਚ ਕੇਸ ਵੀ ਲੱਗੂਗਾ, ਬਕਾਇਦਾ ਲੱਗੂਗਾ ਪੱਕਾ।
ਜਿਹੜਾ ਵੀ ਕੋਈ ਜੀ ਵੈਦ ਜੀ ਦੀ ਡੁਪਲੀਕੇਟ ਵੀਡੀਓ ਬਣਾ ਲੈਂਦਾ, ਇਹਨਾਂ ਦੀ ਆਵਾਜ਼, ਇਹਨਾਂ ਦੀ ਫੋਟੋ ਵਰਤਦਾ, ਤਾਂ ਉਹਦੇ ਤੇ ਕਾਪੀਰਾਈਟ ਦੀ ਕਾਰਵਾਈ ਪੱਕੀ ਹੋਊਗੀ। ਵੈਦ ਜੀ ਇੱਕ ਥਾਂ ਹੀ ਦਵਾ ਦਿੰਦੇ ਨੇ ਤੇ ਉਹ ਮਹਿਲ ਕਲਾਂ ਆਪ ਹੀ ਦਿੰਦੇ ਨੇ, ਐ ਨਹੀਂ ਕੋਈ ਇਹਨਾਂ ਦਾ ਕੋਈ ਮੁੰਡਾ ਦਿੰਦਾ ਜਾਂ ਕੋਈ ਵਰਕਰ ਰੱਖੇ ਨੇ ਜਾਂ ਕਿਤੇ ਹੋਰ ਆ, ਇੱਕੋ ਹੀ ਥਾਂ clinic ਆ।
ਇਹ ਚੀਜ਼ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡੇ ਸ਼ੇਅਰ ਨਾਲ ਧੋਖੇ ਤੋਂ ਬਚਿਆ ਜਾ ਸਕਦਾ। ਉਹ ਬੰਦਾ ਧੋਖਾ ਕਰਦਾ, ਡੁਪਲੀਕੇਸੀ ਕਰਦਾ, ਠੱਗਦਾ, ਖਬਰਾਂ ਦਵਾਈ ਦੇ ਨਾਂ ਤੇ ਕੀ ਕੁਛ ਦਿੰਦਾ, ਕੀ ਕੁਛ ਨਹੀਂ। ਅੱਗੇ ਵੀ ਸਾਰੇ ਲੋਕਾਂ ਨੇ ਕਿੰਨਾ ਕੁਛ ਦੇਖਿਆ ਇਹ ਚੀਜ਼ਾਂ 'ਚ। ਸੋ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ, ਧੰਨਵਾਦ ਵੈਦ ਜੀ।
ਅੱਛਾ ਜੀ। ਮੈਂ।
ਆਹ ਦੇਖੋ ਜੀ, ਵੈਦ ਜੀ ਦੇ ਵੀਡੀਓ ਚੱਕ ਲਿਆ ਕਿਸੇ ਨੇ, ਕੋਈ ਵੈਦ ਜਗਮੋਹਨ ਜੋਇਆ, ਆਹ ਕਾਲ ਨੰਬਰ ਪਾਤਾ। ਇਹ ਲੋਕਾਂ ਨੂੰ ਠੱਗਦਾ। ਜਦੋਂ ਬੰਦੇ ਨੇ ਆਪਦਾ ਕੋਈ ਦਿੱਤਾ ਹੀ ਨਹੀਂ, ਤੁਸੀਂ ਇਹਦੀ ਪ੍ਰੋਫਾਈਲ ਵੀ ਕੱਢ ਕੇ ਦੇਖ ਲਓ। ਮੈਕਸੀਮਮ ਸ਼ੇਅਰ ਕਰ ਦਿਓ ਤਾਂ ਜੋ ਬੰਦਾ ਧੋਖੇ ਤੋਂ ਬਚ ਜੇ।